ਵਾਈਲਡ ਲਾਈਫ ਸੈਂਚੁਰੀ ਕਥਲੌਰ ਵਿੱਚ ਲਗਾਤਾਰ ਜੇ ਗੱਲ ਕਰੀਏ ਤਾਂ ਜੰਗਲਾਤ ਮਹਿਕਮੇ ਦੇ ਮੁਲਾਜ਼ਮਾਂ ਵੱਲੋਂ ਰਾਤ ਹੋਵੇ ਜਾਂ ਦਿਨ ਨੂੰ ਹਮੇਸ਼ਾ ਨਾਕਾ ਲਗਾਇਆ ਜਾਂਦਾ ਹੈ। ਦੱਸ ਦਈਏ ਕਿ ਬੀਤੀ ਰਾਤ ਇੱਕ ਗੁਪਤ ਸੂਚਨਾ ਦੇ ਆਧਾਰ ਤੇ ਜੰਗਲਾਤ ਮਹਿਕਮੇ ਦੇ ਕਰਮਚਾਰੀਆਂ ਵੱਲੋਂ ਵਿਸ਼ੇਸ਼ ਤੌਰ ਤੇ ਨਾਕਾ ਲਗਾਇਆ ਗਿਆ, ਜਿਸ ਵਿੱਚ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਕੁਝ ਵਿਅਕਤੀਆਂ ਵੱਲੋਂ ਵਾਈਲਡ ਲਾਈਫ ਸੈਂਚੁਰੀ ਦੇ ਵਿੱਚ ਸ਼ਿਕਾਰ ਖੇਡਿਆ ਜਾਂਦਾ ਹੈ। ਜਦੋਂ ਜੰਗਲਾਤ ਮਹਿਕਮੇ ਦੇ ਕਰਮਚਾਰੀਆਂ ਵੱਲੋਂ ਛਾਪੇਮਾਰੀ ਕੀਤੀ ਗਈ ਤਾਂ ਜੋ ਸ਼ਿਕਾਰ ਖੇਡ ਰਹੇ ਸਨ, ਉਹ ਭੱਜਣ ਵਿੱਚ ਕਾਮਯਾਬ ਰਹੇ। ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਇਹ ਕਥਲੌਰ ਤੋਂ ਕੁਝ ਸ਼ਖਸ ਸਨ। ਉੱਥੇ ਹੀ ਜੰਗਲਾਤ ਮਹਿਕਮੇ ਦੇ ਕਰਮਚਾਰੀਆਂ ਵੱਲੋਂ ਕਥਲੌਰ ਇੱਕ ਘਰ ਦੇ ਵਿੱਚ ਛਾਪੇਮਾਰੀ ਕੀਤੀ ਗਈ ਤਾਂ ਘਰ ਦੇ ਵਿੱਚੋਂ ਮਰੇ ਹੋਏ ਜਾਨਵਰ ਦਾ ਮੀਟ ਮਿਲਿਆ, ਜਿਸ ਤੋਂ ਬਾਅਦ ਉਹਨਾਂ ਨੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਤੇ ਬਾਕੀਆਂ ਦੀ ਭਾਲ ਜਾਰੀ ਹੈ, ਜਿਸ ਵਿੱਚ ਦੋ ਵਿਅਕਤੀ ਦੱਸੇ ਜਾ ਰਹੇ ਹਨ। ਉੱਥੇ ਹੀ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਇਸ ਵਿੱਚ ਕਈ ਹੋਰ ਵਿਅਕਤੀ ਵੀ ਸਾਹਮਣੇ ਆ ਸਕਦੇ ਹਨ ਤੇ ਇਸ ਵਿੱਚ ਉਹਨਾਂ ਨੂੰ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਆਖਿਰ ਕੀ ਹੈ ਪੂਰਾ ਮਾਮਲਾ, ਤੁਸੀਂ ਵੀ ਦੇਖੋ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Punjab J K news.
ਇੱਦਾਂ ਸਾਡੇ ਮੁਲਾਜ਼ਮਾਂ ਨੇ ਕੱਲ੍ਹ ਰਾਤੀ ਨਾਕਾ ਲਾਇਆ ਹੋਇਆ ਸੀਗਾ ਅਮ, ਆਪਣੇ ਕਥਲੌਰ ਦੇ ਲਾਗੇ, ਕਿਉਂਕਿ ਸਾਡੀ ਸੈਂਚਰੀ ਲਾਗੇ ਪੈਂਦੀ ਆ ਤੇ ਉਹਦੇ ਕਰਕੇ ਨਾਕਾ ਇਹ ਨਾਕੇ ਅਸੀਂ ਲਾਉਂਦੇ ਰਹਿੰਦੇ ਉੱਥੇ ਰਾਤ ਵਾਸਤੇ। ਔਰ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ ਸੀ ਵੀ ਉੱਥੋਂ ਕੋਈ ਸ਼ਿਕਾਰ ਕਰਕੇ ਲੈ ਕੇ ਜਾ ਰਹੇ ਆ। ਉਹ ਉਹ ਉੱਥੇ ਉਹਨਾਂ ਨੇ ਸਾਈਡ ਬਦਲ ਲਈ। ਉਸ ਤੋਂ ਬਾਅਦ 'ਚ ਸਾਨੂੰ ਤਾਂ ਪਤਾ ਲੱਗਾ ਵੀ ਇਹ ਵੀ ਉਹ ਕਥਲੌਰ ਪਿੰਡ ਦੇ ਬੰਦੇ ਆ ਤੇ ਉਹ ਉਹਨਾਂ ਵੱਲੋਂ ਉਹ ਸ਼ਿਕਾਰ ਕੀਤਾ ਗਿਆ। ਜਦੋਂ ਅਸੀਂ ਉਹਨਾਂ ਦੇ ਘਰ ਤੇ ਰੇਡ ਕੀਤੀ ਆ ਤੇ ਉਹਨਾਂ ਤੋਂ ਸਾਨੂੰ ਦੋ ਹੌਗ ਡੀਅਰ ਤੇ ਕੁਛ ਆਪਣੇ ਟਰਟਲ, ਜਿਹਨੂੰ ਕੱਛੂ ਕੁੰਮੇ ਕਹਿੰਦੇ, ਉਹ ਬਰਾਮਦ ਹੋਏ ਆ, ਜੋ ਮਾਰੇ ਮਰੇ ਹੋਏ ਸੀਗੇ ਤੇ ਔਰ ਉਹਨਾਂ ਦਾ ਮੀਟ ਜਿਹੜਾ ਉਹਨਾਂ ਨੇ ਰੱਖਿਆ ਹੋਇਆ ਸੀਗਾ, ਮੀਟ ਸਾਨੂੰ ਬਰਾਮਦ ਹੋਇਆ। ਤੇ ਉਹ ਉੱਥੇ ਇਹ ਵੀ ਉਹਨਾਂ ਦੇ ਜਿਹੜੇ ਫਾਦਰ ਸਾਹਿਬ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਬਾਕੀ ਬੱ- ਜਿਹੜੇ ਬੱ- ਬੱ- ਮੁੰਡੇ ਆ, ਉਹ ਭੱਜੇ ਹੋਏ ਆ। ਉਹ ਤੇ ਸਾਡੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਆ ਤੇ ਜਿਹੜਾ ਇਹ ਫਾਦਰ ਸਾਹਿਬ, ਜਿਹੜੇ ਉਹਨਾਂ ਦੇ ਪਿਤਾ ਜੀ, ਉਹ ਜਿਹੜੇ ਫੜੇ ਆ, ਉਹਨਾਂ ਨੂੰ ਅਸੀਂ ਕੋਰਟ 'ਚ ਪੇਸ਼ ਕਰਨ ਵਾਸਤੇ ਭੇਜ ਦਿੱਤਾ ਵਾ ਤੇ ਅੱਗੇ ਜੋ ਵੀ ਕਾਰਵਾਈ ਹੋਊਗੀ, ਉਹ ਤੁਹਾਨੂੰ ਬਾਅਦ 'ਚ ਦੱਸ ਦਿੱਤੀ ਜਾਊਗੀ। ਨਹੀਂ, ਇਸ ਬਾਰੇ ਇਨਵੈਸਟੀਗੇਸ਼ਨ ਜਿਹੜੀ ਕਰ ਅਹ, ਅਹ, ਕਰਕੇ ਫੇਰ ਹੀ ਪਤਾ ਲੱਗ ਸਕਦਾ, ਕਿਉਂਕਿ ਪਹਿਲਾਂ ਸਾਡੇ ਕੋਲ ਇਹੋ ਜਿਹਾ ਕੋਈ ਮਾਮਲਾ ਨਹੀਂ ਆਇਆ। ਇਹ ਪਹਿਲਾ ਹੀ ਮਾਮਲਾ ਸਾਡੇ ਕੋਲ ਇੱਥੇ ਆਇਆ ਤੇ ਇੱਥੇ ਹੋਰ ਫਰਦਰ ਜਿਹੜੀ ਇਹਨਾਂ ਦੇ ਉੱਤੇ ਇਨਵੈਸਟੀਗੇਸ਼ਨ ਜਦੋਂ ਕਰਾਂਗੇ ਤੇ ਜੋ ਵੀ ਕੋਰਟ ਦੇ ਆਰਡਰ ਹੋਣਗੇ, ਉਸ ਹਿਸਾਬ ਨਾਲ ਅਸੀਂ ਕਰਕੇ ਤੇ ਬਾਅਦ ਚ ਦੱਸ ਦਿੱਤਾ।
ਅਹ ਨਹੀਂ, ਇਦਾਂ ਵੀ ਇਹ ਸਾਡੇ ਕੋਲ ਸਾਨੂੰ ਤੇ ਮੀਟ ਮਿਲਿਆ ਹੀ ਆ। ਇਹ ਸਪਲਾਈ ਕਰਦੇ ਸੀ ਜਾਂ ਨਹੀਂ ਕਰਦੇ, ਕਿਉਂ ਫਾਦਰ ਸਾਹਿਬ ਇਹ ਮਿਲੇ, ਬਾਕੀ ਵਾਲੇ ਬੰਦੇ ਜਿਹੜੇ ਉਹ ਫਰਾਰ ਆ ਤੇ ਜਦੋਂ ਵੀ ਉਹ ਉਸ- ਗ੍ਰਿਫਤਾਰ ਹੋ ਗਏ ਤਾਂ ਉਸ ਤੋਂ ਬਾਅਦ ਅਸੀਂ ਸਾਰੀ ਡਿਟੇਲ ਜਿਹੜੀ ਆ ਉਹ ਤੁਹਾਡੇ ਨਾਲ ਸ਼ੇਅਰ ਕਰ ਲਵਾਂਗੇ। ਇੱਦਾਂ ਸਾਡੇ ਕੋਲ ਇਸ ਵੇਲੇ ਦੋ ਬੰਦਿਆਂ ਦੇ ਨਾਂ ਆਏ, ਲੇਕਿਨ ਹੋਰ ਵੀ ਬੰਦੇ ਨਾਲ ਹੋ ਸਕਦੇ ਆ ਤੇ ਜਦੋਂ ਅੱਗੇ ਤੋਂ ਅੱਗੇ ਆਪਾਂ ਫਰਦਰ ਇਹਨਾਂ ਨੂੰ ਫੜ ਕੇ ਇਹਨਾਂ ਦੀ ਇਨਵੈਸਟੀਗੇਟ ਕਰਾਂਗੇ ਤੇ ਉਹਨਾਂ ਦੀ ਆਪੇ ਚੇਨ ਬਣ ਜੂਗੀ।